ਗਾਇਜ਼, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਹੁਣ ਮੈਂ ਸਕੂਲ ਵਾਸਤੇ ਤਿਆਰ ਹੋਵਾਂਗੀ। ਸਵੇਰੇ ਸਵੇਰੇ ਕਿੰਨੀ ਮਸਤ ਚਿੜੀਆਂ ਚਹਿਕਦੀਆਂ ਪਈਆਂ ਨੇ, ਮੈਨੂੰ ਬਹੁਤ ਵਧੀਆ ਲੱਗਦਾ ਐਵੇਂ। ਚਲੋ ਹੁਣ ਤੁਹਾਨੂੰ ਸਕੂਲ ਤੋਂ ਆ ਕੇ ਮਿਲਦੇ ਹਾਂ ਫਿਰ।
ਦੱਸ ਕੀ ਗੱਲ ਹੋਈ? ਇੱਧਰ ਦੇਖ ਮੇਰੇ ਬਣੇ, ਮੇਰੇ ਬਣੇ ਦੇਖ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਹੈਂ ਹੈਂ ਕੀ? ਨਾ, ਸਿਆਣੇ ਬੱਚੇ ਫੋਨ ਨਹੀਂ ਲੈਂਦੇ ਹੁੰਦੇ ਨਾ, ਗਲਤ ਗੱਲ ਹੈ ਤੇਰੀ। ਤੂੰ ਤਾਂ ਸਿਆਣਾ ਹੈ। ਆ ਫੋਨ ਮੰਗਦਾ ਪਿਆ ਓਏ, ਹੈਲੋ, ਫੋਨ ਮੰਗੀ ਜਾਂਦਾ ਹੈ। ਨਾ, ਸਿਆਣਾ ਬੱਚਾ ਹੈ ਤੂੰ, ਫੋਨ ਨਹੀਂ ਲੈਣਾ। ਇੱਥੇ ਮੇਰੇ ਕੋਲ ਬਹਿ ਜਾ। ਹੈਂ? ਤੇਰੀ ਮੈਡਮ ਨੇ ਫੋਨ ਕਰੀਏ? ਕਰੇ ਤੇਰੀ ਮੈਡਮ ਨੇ ਫੋਨ? ਗੱਲ ਕਰੀਏ ਉਹਦੇ ਨਾਲ? ਹੈਂ? ਇਹ ਊਂ ਇਹ ਕੀ ਹੈ? ਊਂ ਕੀ ਹੈ? ਮੈਨੂੰ ਦੱਸ ਪਹਿਲਾਂ ਤਾਂ। ਹੈਂ? ਹੈਲੋ।
ਜੀ ਹੁਣ ਮੈਂ ਸਕੂਲੋਂ ਦੀ ਆਈ ਸੀ ਤੇ ਇੱਥੇ ਆ ਸ਼ਖਸ ਮੈਨੂੰ ਰੋਂਦਾ ਹੋਇਆ ਦਿਖਿਆ। ਇਹ ਇਹ ਮੈਨੂੰ ਰੋਂਦੇ ਹੋਇਆ ਦੇਖਿਆ, ਦੇਖੋ ਮੋਬਾਈਲ ਪਕੜਦਾ ਹੋਇਆ ਯਾਦਾਂ ਸੀ ਦੇਖੀ ਤੇ ਸੰਜੋਗ ਕਿ ਜਦੋਂ ਐ ਰੋਈ ਜਾਂਦਾ ਸੀ, ਰੋਈ ਜਾਂਦਾ। ਜੀ ਹੁਣ ਅਸੀਂ ਛੱਤ ਤੇ ਆਏ ਸੀ ਤੇ ਇੱਥੇ ਤਾਂ ਮੌਸਮ ਬਹੁਤ ਵਧੀਆ ਹੈ, ਕਿਉਂਕਿ ਬਾਰਿਸ਼ ਆਂਦੀ ਪਈ ਹੈ, ਦਿਖਾਵਾਂ ਤੁਹਾਨੂੰ? ਚਲੋ ਆ ਦੇਖੋ, ਸਾਈਡ ਕਰਦਾ ਛਤਰੀ ਨੂੰ। ਆਹ ਦੇਖੋ, ਆ ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ ਹਨਾ। ਓਏ ਤੁਸੀਂ ਭਿੱਜਦੇ, ਮੈਨੂੰ ਵੀ ਭਿਜਾਉਂਦੇ ਪਏ। ਚਲੋ ਇਹ ਚਲੋ ਹੁਣ ਆਪਾਂ ਥੱਲੇ ਚੱਲਦੇ, ਠੰਡ ਠੰਡ ਪਈ ਜਾਂਦੀ ਹੈ। ਜੀ ਆ ਮੇਰੇ ਬੋਡੀਗਾਰਡ ਬਣੇ ਪਏ ਨੇ ਜਿਹੜੇ ਉੱਪਰ ਲਿਆ ਦੇ। ਆ ਮੇਰੇ ਦੋਵੇਂ ਬੋਡੀਗਾਰਡ ਬਣੇ ਪਏ ਨੇ, ਸੰਜੋਗ ਤੇ ਕਿਰਤ। ਜਿਵੇਂ ਤੁਹਾਨੂੰ ਪਤਾ ਹੀ ਹੈ, ਜਦੋਂ ਬਾਰਿਸ਼ ਹੁੰਦੀ ਮੈਂ ਛੱਤ ਤੇ ਆਨੀ ਆਨੀ ਹਾਂ, ਪਾਣੀ ਭਰਿਆ ਹੁੰਦਾ ਉੱਪਰ, ਉਵੇਂ ਹੀ ਫਿਰ ਹੋਇਆ ਪਿਆ। ਆ ਦੇਖੋ ਹੈਗਾ ਪਾਣੀ ਥੱਲੇ ਉਧਰ ਵੀ। ਅੱਗੇ ਚਲੋ, ਅੱਗੇ ਚੱਲਦੇ ਆ, ਅੱਗੇ ਜ਼ਿਆਦਾ ਮਜ਼ਾ ਆਊਗਾ, ਕੁੱਦਾਂਗੇ ਵਿੱਚ। ਤਾਂ ਇਹਦਾ ਮੈਂ ਆਪਣੇ ਪੁੰਜ ਜੀ ਉੱਪਰ ਕਰ ਰੱਖੇ ਨੇ, ਇਹਦੇ ਵਰਦੀ ਦੇ ਵਰਦੀ ਚੱਕੀ ਚੇਂਜ ਹੀ ਨਹੀਂ ਕੀਤੀ ਮੈਂ। ਇੱਥੇ ਆਂਦਾ ਅਸਲੀ ਮਜ਼ਾ ਤਾਂ, ਇੱਥੇ ਕੋਈ ਨਹੀਂ, ਇਹਦੇ ਵਿੱਚ ਨਹੀਂ ਜਾਂਦਾ ਹੈ ਪਾਈਪ ਜਿਹਦੇ ਵਿੱਚ। ਦੇਖੋ ਉੱਪਰ ਉੱਪਰ ਵੀ ਸਿਰਫ ਸਾਫ਼ ਪਾਣੀ ਹੈ। ਆ ਦੇਖੋ ਮੈਂ ਪਕੜਦੀ ਕਿਵੇਂ ਪਈ ਆ, ਆਂਦਾ ਹੀ ਨਹੀਂ ਪਿਆ ਯਾਰ, ਹੁਣ ਸਾਰੇ ਗਿੱਲਾ ਹੋ ਗਿਆ। ਇੱਥੇ ਆ ਮੇਰੀ ਚੁੰਨੀ ਭਿੱਜ ਗਈ। ਆ ਦੇਖੋ ਸਾਰਾ ਉੱਪਰ ਉੱਪਰ ਸਾਫ਼ ਪਾਣੀ ਹੈ। ਜੀ ਡੈਡੀ ਕੀ ਥੱਲੇ ਪਹੁੰਚ ਗਏ ਨਾ, ਪਤਾ ਨਹੀਂ ਉੱਪਰ ਹੈਗੀ ਆ। ਲੜਾਈ ਚਲਦੀ ਵੀ ਹੈ। ਕਰੋ ਹੁਣ, ਹੁਣ ਕਰੋ ਅੱਗੇ। ਉਹ ਇਹਨੂੰ ਨਾ ਤੋੜ ਦਿਓ, ਆਪ ਆਪ ਨੂੰ ਆਪ ਤੋੜ ਦੋ, ਪਰ ਇਹਨੂੰ ਨਾ ਤੋੜਿਓ। ਹੁਣ ਡਰਨਾ ਵਾਲੋ ਹੈ। ਕਿਉਂ ਲੜਦੇ ਹੋ? ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ। ਕਿੱਧਰ ਜੀ? ਹੁਣ ਅਸੀਂ ਦੁੱਧ ਲੈਣ ਜਾਂਦੇ ਪਏ ਹਾਂ। ਹੈ ਸਾਰੇ ਤੁਰਦੇ ਪਏ ਨੇ, ਦੇਖ ਜਾਓ।
ਲੈ ਤੂੰ ਵੀ ਆ ਜਾ। ਹੁਣ ਅਸੀਂ ਹੁਣ ਅਸੀਂ ਦੁੱਧ ਲੈ ਕੇ ਫਿਰ ਜਾਵਾਂਗੇ। ਚਲੋ ਤੁਹਾਨੂੰ ਵੀ ਦਿਖਾਣੇ ਆ ਕਿਹੜਾ ਘਰ ਹੈ ਜਿਹਦੇ ਦੁੱਧ ਲੈਂਦੇ ਆ। ਅਸੀਂ ਗਲੀ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਘਰ ਘਰ ਆ ਵਾਲਾ ਉਧਰੋਂ ਲੈਂਦੇ ਹਾਂ ਅਸੀਂ। ਚਲੋ ਜਾਓ, ਤੁਸੀਂ ਦੁੱਧ ਲੈ ਕੇ ਆਓ ਜੀ। ਹੁਣ ਅਸੀਂ ਦੁੱਧ ਲੈ ਕੇ ਆ ਗਏ। ਬਸ ਹਰਮਨ, ਬਸ ਕਰ, ਲੈ ਵੀ ਨਾ ਕਹਿ। ਹੁਣ ਅਸੀਂ ਐਵੇਂ ਚੁੱਪ ਕਰ ਜਾ। ਹਾਂਜੀ, ਹੁਣ ਅਸੀਂ ਐਵੇਂ ਐਵੇਂ ਹੀ ਮਤਲਬ ਹੁਣ ਘਰੇ ਜਾਂਦੇ ਪਏ ਹਾਂ ਅਸੀਂ। ਕਰਮ ਅਸੀਂ ਦੁੱਧ ਦੁੱਧ ਲੈ ਲਿਆ ਹੁਣ। ਚਲੋ ਚਲਦੇ ਹੁਣ, ਥੋੜੀ ਸੈਰ ਵੀ ਹੋ ਗਈ ਸਾਡੀ, ਕੁਛ ਖਾਧਾ ਪੀਤਾ ਤਾਂ ਹੈ ਨਹੀਂ, ਸੈਰ ਵੀ ਕਰੀ ਜਾਂਦੇ ਹਾਂ। ਉਹ ਤਾਂ ਭੱਜ ਗਏ। ਕਿਉਂ ਆ ਜਾ ਮੈਂ ਐਂ ਭੱਜੀ ਜਾਂਦਾ। ਮੈਂ ਵੀ ਆਉਂਦੀ ਹਾਂ, ਮੈਂ ਵੀ ਆਉਂਦੀ ਹਾਂ। ਉਹ ਤਾਂ ਭੱਜ ਗਈ ਪਰ ਹਰਮਨ ਰਹਿ ਗਿਆ। ਆ ਜਾ, ਕਿਉਂ ਚੱਲੀਏ? ਵਿਚਾਰਾ ਬਿਮਾਰ ਹੋਇਆ ਪਿਆ, ਬਿਮਾਰ ਹੋਇਆ ਪਿਆ। ਘਰੇ ਪਹੁੰਚ ਗਏ। ਚਲੋ ਚੱਲੀਏ ਹੁਣ। ਇਹ ਚਲੇਗਾ ਹੁਣ ਡਿੱਗ ਜਾਣਾ ਸੀ ਇਹਨੇ। ਚਲੋ ਹੁਣ ਅਸੀਂ ਦੁਬਾਰਾ ਲੂਡੋ ਖੇਡਦੇ ਪਿਆ। ਹਰਕੀਰਤ ਤੇ ਮੈਂ ਖੇਡਦੇ ਪਿਆ। ਆ ਦੋਵੇਂ ਤਾਂ ਮੋਬਾਈਲ ਤੇ ਲੱਗੇ ਹੁਣ ਕਿੱਥੇ ਪਾਣਾ ਪਿਆ? ਮੋਬਾਈਲ ਤੇ ਲੱਗੇ ਪਏ ਨੇ ਆ ਦੋਵੇਂ। ਪਹਿਲੇ ਤੱਕ ਸਮਝੋ ਉਹ ਵੀ ਖੇਡਦਾ ਪਿਆ ਸੀ, ਵੀ ਨਹੀਂ ਖੇਡਦਾ ਪਿਆ। ਬਾਅਦ ਵਿੱਚ ਸਾਡਾ ਖਾਣਾ ਪੀਣਾ ਹੋ ਚੁੱਕਿਆ, ਤੁਹਾਨੂੰ ਦਿਖਾਈ ਨਹੀਂ ਪਾਈ ਮੈਂ। ਖਾ ਖੂ ਲਿੱਤਾ ਸੀ ਪਹਿਲੇ, ਭੁੱਖ ਲੱਗੀ ਸੀ, ਦਾਲ ਚਾਵਲ ਬਣੇ ਸੀਗੇ। ਚਲੋ ਹੁਣ ਅਸੀਂ ਲੂਡੋ ਖੇਡਦੇ ਆ।
ਅੱਜ ਨਾ ਮੇਰੇ ਬੇਟੇ ਨੇ ਮੈਨੂੰ ਇੱਕ ਚੀਜ਼ ਆਖੀ ਹੈ।
ਧਿਆਨ ਨਾਲ ਪੈਰ ਨੂੰ, ਧਿਆਨ ਨਾਲ ਪਿਆ ਪੈਰ ਨੂੰ, ਪੈਰ ਨੂੰ।
ਹੈਂ, ਨਹੀਂ ਪੈਰ ਠੀਕ ਹੈ। ਮੇਰੇ ਬੇਟੇ ਨੇ ਇੱਕ ਚੀਜ਼ ਆਖੀ ਮੈਨੂੰ। ਹਾਂ, ਹੁਣ ਦੱਸ ਕੀ ਲੈਣਾ ਹੈ, ਕੀ ਲੈਣਾ ਹੈ?
ਤੂੰ ਕੀ ਬੋਲਣਾ?
ਬੋਲ, ਦੱਸੇਗਾ ਫਿਰ ਹੀ ਲਿਆਵਾਂਗਾ ਨਾ।
ਦੱਸ ਕੀ ਬੋਲਣਾ ਹੈ?
ਕੀ ਲੈਣਾ ਹੈ? ਕੀ ਪ੍ਰੋਮਿਸ ਕਰਨਾ ਸੀ?
ਛੋਟੀ ਭੂਆ ਆਈ ਸੀ, ਉਹਦਾ ਮੁੰਡਾ ਸਵੀ।
ਹੈਂ, ਕੀ ਲੈਣਾ ਹੈ? ਜ਼ੋਰ ਦੀ ਬੋਲ ਕੇ ਦੱਸ, ਉਹ ਸੁਣਨਗੇ ਤਾਂ ਹੀ ਲਿਆਵੇਗਾ ਨਾ ਫਿਰ, ਉਹ ਦੁਕਾਨ ਵਾਲੇ ਲਿਆਵਣਗੇ ਫਿਰ। ਜ਼ੋਰ ਦੀ ਬੋਲ ਕੇ ਦੱਸ ਕੀ ਲੈਣਾ ਹੈ। ਫਾਇਰ ਟਰੱਕ ਲਿਆਣਾ ਹੈ, ਠੀਕ ਹੈ। ਤੇ ਉਹ ਚੱਲਦਾ ਕਿਵੇਂ ਹੈ? ਸੈੱਲ ਨਾਲ ਚੱਲਦਾ ਹੈ, ਠੀਕ ਹੈ। ਤੇ ਹੁਣ ਤੂੰ ਮੈਨੂੰ ਇਹ ਦੱਸ, ਮੈਂ ਤੈਨੂੰ ਚੱਲ ਫਾਇਰ ਟਰੱਕ ਲਿਆ ਦਾਂਗਾ, ਫਿਰ ਪੱਕੀ ਵਾਲੀ ਦੋਸਤੀ ਹੋ ਜਾਏਗੀ ਮੇਰੇ ਨਾਲ?
ਸਰ
ਫਿਰ ਕਦੇ ਇਹ ਤਾਂ ਨਹੀਂ ਕਹਿੰਦਾ ਨਾ ਮਾਮੂ ਕੋਲ ਨਹੀਂ ਜਾਂਦਾ ਮੈਂ ਵੀ ਆ, ਮੈਂ ਚੱਕਣਾ ਤੈਨੂੰ, ਤੂੰ ਭੱਜ ਜਾਂਦਾ, ਫਿਰ ਭੱਜਦਾ ਤਾਂ ਨਹੀਂ ਨਾ? ਪੱਕੀ ਗੱਲ ਹੈ? ਤਾਂ ਪ੍ਰੋਮਿਸ ਕਰ ਦੇ।
ਨਾ, ਹਾਂ ਨਹੀਂ ਬੋਲਦਾ ਪਿਆ।
Promise, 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 promise ਕਰਤਾ।
promise ਹੋ ਗਿਆ, ਦੇਖੋ ਪ੍ਰੋਮਿਸ ਹੋ ਗਿਆ।
ਅੱਜ ਤੋਂ ਬਾਅਦ ਨਾ ਅਸੀਂ ਹੋ ਗਏ ਪੱਕੇ ਵਾਲੇ ਦੋਸਤ, ਠੀਕ ਹੈ? ਹਾਂ, ਪਾਰੀ ਦੇ ਦੇਖ।
ਹਾਂਜੀ ਡੈਡੀ ਜੀ, ਹੁਣ ਕੀ ਬਣਾਉਂਦੇ ਪਏ ਤੁਸੀਂ?
ਮੈਂ ਬਣਾਉਂਦਾ ਦਾਲ ਭਾਤ, ਦਾਲ ਦੇ ਵਿੱਚ ਰੋਟੀ।
ਦਾਲ ਭਾਤ।
ਹੁਣ ਆਪਾਂ ਇਹਨੂੰ ਹਿਲਾਵਾਂਗੇ।
ਇਹ ਡੈਡੀ ਐਵੇਂ ਖਾਂਦੇ ਨੇ।
ਵਧੀਆ ਲੱਗਦੀ ਹੈ।
ਸਾ- ਸਾਰਿਆਂ ਨੂੰ ਹੀ ਪਤਾ ਹਿਲਾਣਾ ਤਾਂ ਹੁੰਦਾ ਹੀ ਹੈ। ਹਮ, ਚਲੋ ਹੁਣ ਆਪਾਂ, ਚਲੋ ਤੁਸੀਂ ਆਪਣਾ ਖਾਣਾ ਇੰਜੋਏ ਕਰੋ। ਹੁਣ ਆਪਾਂ ਇਸ ਵਲੋਗ ਨੂੰ ਕਰਦੇ ਆਂ। ਜੇ ਤੁਹਾਨੂੰ ਪਸੰਦ ਆਇਆ ਹੋ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ next vlog. Thank you so much for watching, bye.